ਕੱਲ੍ਹ ਇੱਕ ਏਅਰ ਫੋਰਸ ਦੀ ਡਰੈਸ 'ਚ ਬੰਦਾ ਆਪਾਂ ਕਾਬੂ ਕੀਤਾ ਜੀ, ਉਸ ਮਾਮਲੇ ਬਾਰੇ ਥੋੜੀ ਜਿਹੀ ਡਿਟੇਲ ਦਓਗੇ?
ਹਾਂਜੀ, ਕੱਲ ਜ਼ੀਰਕਪੁਰ ਪੁਲਿਸ ਨੇ ਜੀ ਸੁਖਪ੍ਰੀਤ ਨਾਮ ਦਾ ਵਿਅਕਤੀ, ਜਿਹੜਾ ਜ਼ੀਰਕਪੁਰ ਦਾ ਹੀ ਰਹਿਣ ਵਾਲਾ ਸੀ, ਇਹਨੂੰ air airman non commissioned air force ਦੇ ਆਫੀਸਰ ਦੀ ਯੂਨੀਫਾਰਮ ਦੇ ਵਿੱਚ ਅਸੀਂ ਗ੍ਰਿਫਤਾਰ ਕੀਤਾ ਸੀਗਾ। ਤੇ ਜਦ ਅਸੀਂ ਇਹ ਤੋਂ ਮੁੱਢਲੀ ਪੁੱਛਗਿੱਛ ਕੀਤੀ ਤਾਂ ਇਹ ਇਹਨੇ ਕਿਹਾ ਮੈਨੂੰ ਇੱਕ ਪਾਰਸਲ ਮਿਲਿਆ ਸੀ, ਪਾਰਸਲ ਦੇ ਵਿੱਚੋਂ ਮੈਂ ਇਹ ਯੂਨੀਫਾਰਮ ਕੱਢ ਕੇ ਪਾ ਲਈ। ਬਟ ਐਕਚੁਅਲ ਜਦੋਂ ਅਸੀਂ ਡੂੰਘਾਈ ਦੇ ਤਫਤੀਸ਼ ਕੀਤੀ ਤਾਂ ਐਕਚੁਅਲ ਦੇ ਵਿੱਚ ਹੋਇਆ ਇਸ ਤਰ੍ਹਾਂ ਸੀਗਾ, ਪੰਜ ਅ, ਮਈ ਦੀ ਰਾਤ ਨੂੰ ਇਹਨੇ ਤੇ ਇਹਦੇ ਇੱਕ ਦੋਸਤ ਨੇ ਸੂਰਜ ਨੇ, ਇਹਨਾਂ ਨੇ ਆਪਣਾ ਇੱਥੋਂ ਅ, ਇੱਕ ਅ, ਜਿਹੜਾ ਸੀਗਾ ਕੋਰੀਅਰ ਕੰਪਨੀ ਦੇ ਦਫ਼ਤਰ ਦੇ ਵਿੱਚ ਚੋਰੀ ਕੀਤੀ ਸੀ। ਜਦੋਂ ਚੋਰੀ ਕੀਤੀ ਤਾਂ ਇੱਕ ਜਿਹੜੀ ਇਹ ਯੂਨੀਫਾਰਮ ਸੀਗੀ, ਜਿਹੜੀ ਪਾਰਟਿਕੂਲਰ ਯੂਨੀਫਾਰਮ ਇਹਨਾਂ ਨੇ ਪਾਈ ਹੋਈ ਸੀ, ਇਹ ਯੂਨੀਫਾਰਮ ਹੈ ਗੁਜਰਾਤ ਦੇ ਵਿੱਚ ਕੋਈ ਆਫੀਸ਼ੀਅਲ ਪੋਸਟਡ ਨੇ ਏਅਰ ਫੋਰਸ ਦੇ, ਉਹਨਾਂ ਨੇ ਸਟਿਚ ਕਰਵਾਈ ਸੀਗੀ ਅ, ਬਹਿਲਾਣਾ ਤੋਂ, ਉੱਥੇ ਕੋਈ ਟੇਲਰ ਨੇ ਕੋਰੀਅਰ ਕੀਤੀ ਸੀ। ਉਸ ਤੋਂ ਬਾਅਦ ਇਹਨਾਂ ਨੇ ਪੰਜ ਤਰੀਕ ਤੋਂ ਇਹ ਪੰਜ ਤਰੀਕ ਨੂੰ ਇਹਨੇ ਯੂਨੀਫਾਰਮ ਪਾ ਲਈ। ਉਸ ਤੋਂ ਬਾਅਦ ਇਹ ਲਗਾਤਾਰ ਹੀ ਜਿਹੜੇ ਦੋਨੋਂ ਜਾਣੇ ਚੋਰੀ ਦੀਆਂ ਵਾਰਦਾਤਾਂ ਨੂੰ ਤੇ ਠੱਗੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ ਰਹੇ ਨੇ। ਇਹ ਕਰਦੇ ਇਸ ਤਰ੍ਹਾਂ ਸੀਗੇ ਜੀ, ਜਿਹੜਾ ਇਹ ਯੂਨੀਫਾਰਮ ਪਾ ਲੈਂਦਾ ਸੀਗਾ, ਉਸ ਤੋਂ ਬਾਅਦ ਕਿਸੇ ਨੂੰ ਲੋਕ ਨੂੰ ਕਿਸੇ ਬੰਦੇ ਨੂੰ ਅ, ਰੋਕ ਲੈਂਦੇ ਸੀ, ਉਹਨੂੰ ਕਹਿੰਦੇ ਮੈਨੂੰ ਮੇਰੇ ਤੋਂ ਕੈਸ਼ ਮੈਨੂੰ ਕੈਸ਼ ਪੈਸੇ ਦੇ ਦਿਓ, ਮੈਂ ਤੁਹਾਨੂੰ ਗੂਗਲ ਪੇ ਕਰ ਦਿੰਦਾ। ਉਹ ਤੋਂ ਕੈਸ਼ ਪੈਸੇ ਪਹਿਲਾਂ ਫੜ ਲੈਂਦੇ। ਇੱਕ ਤੇ ਹਾਲਾਤ ਇਸ ਤਰ੍ਹਾਂ ਦੇ ਚੱਲ ਰਹੇ ਸੀ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ। ਦੂਸਰਾ, ਜਦੋਂ ਟਿਲ ਦੀ ਟਾਈਮ ਉਹਨੂੰ ਪਤਾ ਲੱਗਦਾ ਸੀਗਾ ਵੀ ਮੈਂ ਇਹਨੂੰ ਕੈਸ਼ ਦੇਤਾ, ਇਹਨੇ ਨੂੰ ਗੂਗਲ ਪੇ ਨਹੀਂ ਕਰਦਾ, ਉਦੋਂ ਤੱਕ ਇਹ ਭੱਜ ਜਾਂਦੇ ਸੀਗੇ। ਤੇ ਮੈਂ ਤੁਹਾਨੂੰ ਇੱਥੇ ਇਹ ਵੀ ਦੱਸਣਾ ਚਾਹੂੰਗਾ, ਇਹ ਦੋਨੋਂ ਜਾਣੇ ਜਿਹੜੇ ਚੋਰੀਆਂ ਤੇ ਲੁੱਟਾਂ ਖੋਹਾਂ ਕਰਨ ਦੇ ਆਦੀ ਨੇ। ਇਹ ਜਿਹੜਾ ਸੁ- ਸੁਖਪ੍ਰੀਤ ਸਿੰਘ ਹੈ, ਜਿਹਨੇ ਯੂਨੀਫਾਰਮ ਪਾਈ ਹੋਈ ਸੀ, ਇਹ ਤੇ ਇੱਕ ਸੁਹਾਣੇ ਦੇ ਵਿੱਚ ਤੇ ਇੱਕ ਜ਼ੀਰਕਪੁਰ ਵਿੱਚ ਟੋਟਲ ਦੋ ਮੁਕੱਦਮੇ ਦਰਜ ਨੇ ਚੋਰੀ ਦੀਆਂ ਤੇ ਲੁੱਟਾਂ ਖੋਹਾਂ ਕਰਨ ਦੇ ਅ, ਧਾਰਾਵਾਂ ਦੇ ਵਿੱਚ। ਤੇ ਅਸੀਂ ਇਹਦੀ ਤਫਤੀਸ਼ ਕਰ ਰਹੇ ਹਾਂ। ਤੇ ਐਜ਼ ਫਾਰ ਐਜ਼ ਜਿਹੜਾ ਇਹਨਾਂ ਦਾ ਉੱਥੇ ਘੁੰਮਣ ਦਾ is concerned, ਉਹਦੇ ਵਿੱਚ ਮੈਂ ਤੁਹਾਨੂੰ ਇਹ ਵੀ ਕਲੈਰਿਟੀ ਕਰਨਾ ਚਾਹੁੰਦਾ, because air force station ਬਹੁਤ ਨੇੜੇ ਆ, ਆਪਣੇ ਦਿਮਾਗ ਵਿੱਚ ਕਈ ਤਰ੍ਹਾਂ ਦੀਆਂ ਗੱਲਾਂ ਆਉਂਦੀਆਂ ਨੇ। ਇਹ ਉੱਥੇ ਹੀ ਰਹਿ ਰਿਹਾ ਸੀਗਾ ਭਬਾਤ। ਇਹ ਪਹਿਲਾਂ ਇਹ ਭਬਾਤ 'ਚ ਹੀ ਆਪਣੀ ਗਰਲਫ੍ਰੈਂਡ ਦੇ ਨਾਲ ਲਿਵ ਇਨ 'ਚ ਰਹਿ ਰਿਹਾ ਸੀਗਾ। ਉਸ ਤੋਂ ਬਾਅਦ ਉਹਨਾਂ ਨੇ ਉਹਨੂੰ ਕੱਢਤਾ। ਹੁਣ ਇਹ ਭਬਾਤ 'ਚ ਹੀ ਕਿਸੇ ਹੋਟਲ ਦੇ ਵਿੱਚ ਕਮਰਾ ਲੈ ਕੇ ਉੱਥੇ ਰਹਿ ਰਿਹਾ। ਬੇਸਿਕਲੀ ਰਹਿਣ ਵਾਲਾ ਇਹ ਜ਼ੀਰਕਪੁਰ ਦਾ ਹੀ ਹੈ। ਜਿਹੜਾ ਦੂਸਰਾ ਇਹਦਾ ਸਾਥੀ ਹੈ, ਉਹ ਵੀ ਜ਼ੀਰਕਪੁਰ ਦਾ ਹੀ ਰਹਿਣ ਵਾਲਾ ਹੈ।
ਸਰ, ਇਹ ਸੂਰਜ ਦੇ ਖਿਲਾਫ ਕੋਈ ਮਾਮਲਾ ਦਰਜ ਹੈ ਜੀ?
ਸੂਰਜ ਦੇ ਹੀ ਡੂੰਘਾਈ ਨਾਲ ਅਸੀਂ ਕਰ ਰਹੇ ਹਾਂ ਜੀ ਤਫਤੀਸ਼। ਸੂਰਜ ਦੇ ਖਿਲਾਫ ਹਾਲੇ ਤੱਕ ਕੋਈ ਮੁਕੱਦਮਾ ਸਾਨੂੰ ਨਹੀਂ ਜੀ ਤੱਕ ਮਿਲਿਆ।
ਕਿੰਨੀ ਕੁ ਅਮਾਉਂਟ ਇਹਨਾਂ ਨੇ ਇਹਨਾਂ ਦਿਨਾਂ ਦੇ ਵਿੱਚ ਠੱਗੀ?
ਇਹ ਦੱਸਣ ਮੁਤਾਬਕ ਜੀ ਇਹਨੇ ਦਸ ਬਾਰਾਂ ਬੰਦਿਆਂ ਨਾਲ ਕੀਤਾ, ਪਰ ਅਸੀਂ ਆਈਡੀਆ ਮੰਨ ਕੇ ਚਲੋ ਇਹ ਹਰੇਕ ਬੰਦੇ ਨਾਲ ਦੋ ਹਜ਼ਾਰ ਪੱਚੀ ਸੌ ਦੇ ਕਰੀਬ ਠੱਗੀ ਮਾਰਦੇ ਸੀ। ਤੁਸੀਂ ਮੰਨ ਕੇ ਚਲੋ ਵੀ ਪੱਚੀ ਪੱਚੀ ਤੀਹ ਹਜ਼ਾਰ ਰੁਪਏ ਦੀ ਇਹਨਾਂ ਨੇ ਕਰ ਲਈ।
ਸਰ, ਉਹ ਜਿਹੜੀ ਕੋਰੀਅਰ ਕੰਪਨੀ ਹੈ ਜਿਹੜੀ, ਉਹਨਾਂ ਨੇ ਕੋਈ ਕੰਪਲੇਂਟ ਦਿੱਤੀ ਚੋਰੀ ਦੀ?
ਨਹੀਂ ਜੀ, ਉਹਨਾਂ ਨੇ ਕੋਈ ਕੰਪਲੇਂਟ ਦਿੱਤੀ because ਉਹਨਾਂ ਨੂੰ ਪਤਾ ਨਹੀਂ ਲੱਗਿਆ। ਇਹਨਾਂ ਨੇ ਬੜੇ ਸਮਾਰਟਲੀ ਉੱਥੋਂ ਅ, ਕੱਢਿਆ ਸੀਗਾ, ਲੌਕ ਨਹੀਂ ਤੋੜਿਆ, ਉਹਦੇ ਵਿੱਚ ਗੈਪ ਸੀਗਾ, ਗੈਪ ਦੇ ਵਿੱਚੋਂ ਇਹਨਾਂ ਨੇ ਕੱਢ ਲਿਆ ਸੀ।
ਇੱਕ ਸਰ, ਚੋਰੀ ਜ਼ੀਰਕਪੁਰ ਹੈ ਜਾਂ ਚੰਡੀਗੜ੍ਹ ਕੀਤੀ ਹੈ ਕੋਰੀਅਰ ਕੰਪਨੀ ਨੇ?
ਨਹੀਂ, ਕੋਰੀਅਰ ਕੰਪਨੀ ਇੱਥੇ ਉਹਨਾਂ ਦਾ ਆਫਿਸ ਇੱਥੇ ਹੀ ਹੈ, ਜ਼ੀਰਕਪੁਰ ਹੀ ਹੈ ਜੀ।
ਤੇ ਸਰ, ਇੱਕ ਫਿਰ ਇੱਕ ਦੂਸਰਾ ਮਾਮਲਾ ਵੀ ਹੈਗਾ ਹੈ ਜ਼ੀਰਕਪੁਰ 'ਚ ਇੱਕ ਗੋਡਾਊਨ
ਇਹਦੇ 'ਚ ਸਰ ਕੋਈ
प्रॉपर्टी बेचने और खरीदने के लिए संपर्क करें फेयर डील प्रॉपर्टीज।